ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਸਾਬਕਾ ਐਮਪੀ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਅਮਨੋ ਕਾਨੂੰਨ ਦੀ ਸਥਿਤੀ ਢੋਲੀ ਪਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਹ ਪ੍ਰਤੀਸ਼ਤ ਹੱਕ ਨੇ ਜਿਹੜੇ ਪੰਜਾਬ ਦੇ, ਉਹ ਸੈਂਟਰ ਸਰਕਾਰ ਦੇ ਹੱਥ ਵਿੱਚ ਦੇ ਦਿੱਤੇ ਗਏ ਨੇ। ਅਤੇ ਇਸ ਦੇ ਨਾਲ ਹੀ ਅਜਨਾਲਾ ਘਟਨਾ ਦੇ ਉੱਤੇ ਆਪਣਾ ਬਿਆਨ ਪੇਸ਼ ਕਰਦਿਆਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਥਾਣੇ ਦੇ ਉੱਤੇ ਕਬਜ਼ੇ ਕੀਤੇ ਨੇ, ਉਹਨਾਂ ਦੇ ਉੱਤੇ ਪਰਚੇ ਕਰਨ ਦੀ ਬਜਾਏ ਵਿਰੋਧੀ ਪਾਰਟੀਆਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਨੇ, ਸੋ ਇਹ ਆਮ ਆਦਮੀ ਪਾਰਟੀ ਦੀ ਨਲਾਇਕੀ ਹੈ। ਇਸ ਦੇ ਨਾਲ ਹੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਗੁਰੂ ਸਾਹਿਬ ਦੇ ਪੰਜਵੇਂ ਵਰ੍ਹੇ ਦੇ ਉੱਤੇ ਜਿੱਥੇ ਬੀਜੇਪੀ ਪਾਰਟੀ ਦੇ ਵੱਲੋਂ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਗੱਲ ਆਖੀ ਗਈ ਸੀ, ਤੇ ਹੁਣ ਬੀਜੇਪੀ ਪਾਰਟੀ ਅਤੇ ਪੰਜਾਬ ਸਰਕਾਰ ਇਹਨਾਂ ਵਾਅਦਿਆਂ ਦੇ ਉੱਤੇ ਖਰੀ ਉਤਰਦੀ ਨਹੀਂ ਦਿਖਾਈ ਦੇ ਰਹੀ। ਸੋ ਪੰਜਾਬ ਦੇ ਲੋਕ ਹੁਣ ਇਹਨਾਂ ਦੀ ਨੀਅਤ ਤੋਂ ਬਾਕ।
ਉਹਨਾਂ ਬਾਰੇ ਉਹ ਜਿਹਦਾ ਪਿੰਡ ਤੁਹਾਡੇ ਵੱਲੋਂ ਲਿਆਂਦਾ ਗਿਆ ਸੀਗਾ ਸੁਲਤਾਨਪੁਰ ਲੋਧੀ ਚ, ਜਦੋਂ ਕੇਂਦਰੀ ਮੰਤਰੀ ਸੀ ਗੁਰੂ ਨਾਨਕ ਉਹ ਆਰਾਮ ਨਾਲ ਜਿਹੜਾ ਬਣਨਾ ਸੀ ਪੰਜ ਸੌ ਪੰਜਾਹ ਸਾਲ ਦੇ।
ਬਹੁਤ ਵਧੀਆ। ਕੀ ਲਾਇਆ ਗਿਆ ਸੀ? ਦੇਖੋ, ਗੁਰੂ ਸਾਹਿਬ ਦੇ ਪੰਜ ਸੌ ਪੰਜਾਹ ਸਾਲਾਂ ਬਾਰੇ ਮੈਂ ਆਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਜਿਹੜੀ ਪਾਰਟੀਆਂ ਪੰਜਾਬ 'ਚ ਆਪ ਦਾ ਪੈਰ ਪਸਾਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਭਾਜਪਾ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਆਹੀ ਸੁਲਤਾਨਪੁਰ ਲੋਧੀ ਸੀ। ਗੁਰੂ ਸਾਹਿਬ ਦੇ ਸਾਡੇ ਪੰਜ ਸੌ ਪੰਜਾਹ ਸਾਲਾਂ ਦਾ ਤੁਹਾਡਾ ਗੁਰੂ ਸਾਹਿਬ ਦੇ ਨਾਲ ਇੱਕ ਵਾਅਦਾ ਸੀਗਾ ਕਿ ਸਾਡੇ ਬੰਦੀ ਸਿੰਘਾਂ ਨੂੰ ਤੁਸੀਂ ਰਿਹਾਈ ਕਰੋਗੇ, ਤੇ ਅੱਜ ਇਸ ਧਰਤੀ 'ਤੇ ਖੜ ਕੇ ਮੈਂ ਦੇਸ਼ ਦੀ ਹਕੂਮਤ ਨੂੰ ਤੇ ਸੂਬੇ ਦੀ ਹਕੂਮਤ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਗੁਰੂ ਸਾਹਿਬ ਦੇ ਨਾਲ ਕੀਤਾ ਹੋਇਆ ਵਾਅਦੇ ਦੇ ਨਾਲ ਤੁਸੀਂ ਵਾਅਦਾ ਖਿਲਾਫੀ ਕਰ ਸਕਦੇ ਹੋ, ਤੇ ਫਿਰ ਪੰਜਾਬ ਦੇ ਲੋਕੀ ਤੁਹਾਡੇ ਤੋਂ ਕੀ ਆਸ ਰੱਖਣ?
ਕੰਪਨੀਆਂ ਭੇਜਣ ਦਾ ਫੈਸਲਾ ਲਿਆ ਵਾ, ਤੇ ਤੋਂ ਤੁਸੀਂ ਇਸ ਨੂੰ ਅ, ਅਜਨਾਲਾ ਘਟਨਾ ਦੀ ਵੀ ਕਹਿ ਸਕਦੇ ਹੋ ਕਿ ਜ਼ਿੰਮੇਵਾਰ ਮੰਨਦੇ ਹੋ?
ਜਿਹਦਾ ਪਿੰਡ ਲਿਆਂਦਾ ਗਿਆ ਸੀ।
ਮੈਂ ਕਹਿ ਸਕਦੀ ਹਾਂ ਕਿ ਭਗਵੰਤ ਮਾਨ ਨੇ ਜਿਹਨੇ ਜਾ ਕੇ ਇਹ ਕੰਪਨੀਆਂ ਸੁਰੱਖਿਆ ਕੇਂਦਰ ਤੋਂ ਮੰਗੀ ਹੈ, ਅੱਜ ਮੁੱਖ ਮੰਤਰੀ ਨੇ ਆਪ ਐਡਮਿਟ ਕਰਤਾ ਹੈ ਕਿ ਪੰਜਾਬ ਸਰਕਾਰ ਲਾਅ ਐਂਡ ਆਰਡਰ ਨੂੰ ਸੰਭਾਲਣ 'ਚ ਪੂਰੀ ਤਰ੍ਹਾਂ ਨਾਕਾਮ ਹੋ ਕੇ ਫੇਲ ਹੋ ਗਈ ਹੈ, ਤੇ ਜਿਹਦੇ ਕਰਕੇ ਕੇਂਦਰ ਨੂੰ ਇੱਥੇ ਇੰਨੀ ਸੁਰੱਖਿਆ ਵਧਾਣੀ ਪਈ ਹੈ। ਮੈਂ ਕੇਂਦਰ ਨੂੰ ਵੀ ਕਹਿੰਦੀ ਹਾਂ ਕਿ ਪੰਜਾਹ ਫੀਸਦੀ ਪੰਜਾਬ ਭਗਵੰਤ ਮਾਨ ਨੇ ਤੁਹਾਡੇ ਹਵਾਲੇ ਕਰਤਾ, ਆਨ ਸਾਰੀ ਬੀਐਸਐਫ ਦਾ ਦਾਇਰਾ ਹੈਗਾ, ਇਹਦੇ ਬਾਵਜੂਦ ਅੱਜ ਬਾਰਡਰ ਦੇ ਰਾਹੀਂ ਨਸ਼ੇ ਆ ਰਹੇ ਨੇ, ਹਥਿਆਰ ਆ ਰਹੇ ਨੇ, ਤੇ ਕਾਨੂੰਨ ਵਿਵਸਥਾ ਦਾ ਤਾਂ ਆਹ ਹਾਲ ਹੈ ਕਿ ਜਿਨ੍ਹਾਂ ਦੇ ਉੱਤੇ ਪਰਚੇ ਕਰਨੇ ਚਾਹੀਦੇ ਨੇ, ਜਿਨ੍ਹਾਂ ਨੇ ਕਬਜ਼ੇ ਕੀਤੇ ਥਾਣੇ ਦੇ ਉੱਤੇ, ਪੁਲਿਸ ਦੀ ਕੁੱਟਮਾਰ ਕਰਕੇ ਸਿਰ ਪਾੜਿਆ, ਅੱਜ ਹਫਤਾ ਹੋਣ ਦੇ ਬਾਅਦ ਉਹਨਾਂ ਨੂੰ ਤਾਂ ਪਰਚੇ ਨਹੀਂ ਹੋ ਰਹੇ, ਲੇਕਿਨ ਸਿਆਸੀ ਵਿਰੋਧੀਆਂ ਦੇ ਖਿਲਾਫ ਵੈਂਡੇਟਾ ਕਰਕੇ ਤੁਸੀਂ ਅੱਠ ਅੱਠ ਸਾਲ ਬਾਅਦ ਇਹੋ ਜਿਹੇ ਪਰਚੇ ਦਰਜ ਕੀਤੇ ਜਾ ਰਹੇ ਨੇ। ਲੱਤ 'ਚ ਕਿਸੇ ਨੂੰ ਗੋਲੀ ਲੱਗੀ ਹੈ, ਮੁੱਖ ਮੰਤਰੀ ਤੋਂ ਲੈ ਕੇ ਹੋਮ ਮਿਨਿਸਟਰ ਤੋਂ ਲੈ ਕੇ ਡੀਜੀਪੀ ਤੋਂ ਲੈ ਕੇ ਆਈਜੀ ਤੋਂ ਲੈ ਕੇ ਐਸਐਸਪੀ ਤੋਂ ਲੈ ਕੇ ਥਾਣੇਦਾਰ ਤੱਕ, ਇੱਕ ਪੱਟ ਤੇ ਲੱਤ ਤੇ ਗੋਲੀ ਵਾਸਤੇ ਤਾਂ ਪਰਚੇ ਦਰਜ ਹੋ ਰਹੇ ਨੇ, ਲੇਕਿਨ ਜਿਹੜੇ ਥਾਣਿਆਂ 'ਚ ਕਬਜ਼ੇ ਕਰ ਰਹੇ ਨੇ ਤੇ ਪੁਲਿਸ ਦਾ ਸਿਰ ਪਾੜ ਰਹੇ ਨੇ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ। ਇਹ ਤਾਂ ਪੰਜਾਬ ਦੇ ਹਾਲਾਤ ਹੋ ਗਏ ਨੇ। ਜੀ ਦਾ
ਉਹ ਭਾਜੀ ਇੱਧਰ ਦੀ ਆਓ ਇੱਧਰ ਦੀ ਆ।
ਗੁਰੂ ਨਾਨਕ ਪਾਤਸ਼ਾਹ ਦੀ ਇਸ ਪਾਵਨ ਧਰਤੀ ਵਿੱਚ ਗੁਰੂ ਸਾਹਿਬ ਦੀ ਸੋਚ ਨੂੰ ਅੱਗੇ ਲਿਜਾਣ ਵਾਸਤੇ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਸਮਰਪਿਤ ਜਿਹੜਾ ਸਿੱਖ ਬੀਬੀਆਂ ਦਾ ਗੌਰਵਮਈ ਇਤਿਹਾਸ ਹੈ, ਉਹਨਾਂ ਨੂੰ ਸਮਰਪਿਤ ਇਹ ਸਮਾਗਮ ਕੀਤਾ ਹੈਗਾ। ਤੇ ਜਿੱਥੇ ਉਹਨਾਂ ਦਾ ਸ਼ੁਕਰਾਨਾ ਕਰਦੀ ਹਾਂ, ਅੱਜ ਇਹਨਾਂ ਸਾਰੀ ਬੀਬੀਆਂ ਦੇ ਜਿਹੜੇ ਇਸ ਇਲਾਕੇ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਤੇ ਲੋੜ ਹੈਗੀ ਕਿ ਅਸੀਂ ਇਹੋ ਜਿਹੇ ਵੱਧ ਤੋਂ ਵੱਧ ਸਮਾਗਮ ਮਨਾਈਏ ਤਾਂ ਕਿ ਅੱਜ ਦੇ ਔਰਤਾਂ ਦੇ ਹਾਲਾਤ ਦੇ ਬਾਰੇ ਉਹਨਾਂ ਵਾਸਤੇ ਚਿੰਤਾ ਕਰੀਏ, ਕੋਈ ਸੋਚੇ ਕਿ ਉਹਨਾਂ ਨੂੰ ਕਿਵੇਂ ਸੁਧਾਰ ਸਕਦੇ ਹਾਂ, ਤੇ ਆਪਣੇ ਇਤਿਹਾਸ ਤੋਂ, ਆਪਣੀ ਬੀਬੀਆਂ ਦੇ ਯੋਗਦਾਨ ਤੋਂ ਬਹੁਤ ਕੁਝ ਅਸੀਂ ਸਿੱਖ ਕੇ ਆਪਣੇ ਵਿੱਚ ਅਮਲ ਕਰਕੇ ਆਪਣੇ ਸਮਾਜ ਨੂੰ ਸੁਧਾਰਨ ਦਾ ਯੋਗਦਾਨ ਕਰ ਸਕਦੇ ਹਾਂ।
ਅੱਜ ਪੰਜਾਬ ਦੇ ਬਜਟ ਸੈਸ਼ਨ ਦੀ ਸ਼ੁਰੂਆਤ ਹੋਈ ਹੈ, ਤੁਹਾਡੀ ਕੀ ਪ੍ਰਤੀਕਿਰਿਆ?
ਬਜਟ ਸੈਸ਼ਨ ਤੋਂ ਮੈਂ ਇਹ ਜ਼ਰੂਰ ਕਵਾਂਗੀ ਕਿ ਅੱਜ ਕਿਉਂਕਿ ਇੰਟਰਨੈਸ਼ਨਲ ਵੂਮਨਸ ਡੇ ਨੂੰ ਸਮਰਪਿਤ ਇਹ ਪ੍ਰੋਗਰਾਮ ਹੈ, ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਪੰਜਾਬ ਦੇ ਸਭ ਤੋਂ ਪਹਿਲੇ ਮਹਿਲਾ ਫਾਈਨੈਂਸ ਮਿਨਿਸਟਰ ਸਾਡੀ ਬੀਬੀ ਉਪਿੰਦਰਜੀਤ ਕੌਰ ਇਸ ਗੁਰੂ ਸਾਹਿਬ ਦੇ ਧਰਤੀ ਤੋਂ ਹੀ ਉਹਨਾਂ ਨੇ ਨੁਮਾਇੰਦਗੀ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤੇ ਮੈਂ ਆਹ ਵੀ ਕਹਿ ਸਕਦੀ ਹਾਂ ਕਿ ਉਹਨਾਂ ਦੇ ਅੰਡਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਜਿੱਥੇ ਪੰਜਾਬ ਦੀ ਬੇਤਹਾਸ਼ਾ ਤਰੱਕੀ ਹੋਈ, ਬੇਮਿਸਾਲ ਸੜਕਾਂ ਹੋਣ, ਏਅਰਪੋਰਟ ਹੋਏ, ਬਿਜਲੀ ਹੋਏ, ਹਰੇਕ ਵਰਗ ਨੂੰ ਆਟਾ ਦਾਲ ਦੀ ਮੁਹਿੰਮ ਹੋਏ, ਪੈਨਸ਼ਨ, ਸ਼ਗਨ, ਪੰਜਾਬ ਦੇ ਕੋਨੇ-ਕੋਨੇ ਵਿੱਚ ਵਿਕਾਸ ਦੀ ਲਹਿਰ ਨਜ਼ਰ ਆਉਂਦੀ ਹੈ। ਉਹਦੇ ਬਾਅਦ ਇਹਨਾਂ ਛੇ ਸੱਤ ਸਾਲਾਂ 'ਚ ਜਿੰਨੇ ਬਜਟ ਪੇਸ਼ ਹੋਏ ਨੇ, ਉਹ ਕੱਲੇ ਕਾਗਜ਼ ਕਾਲੇ ਕੀਤੇ ਗਏ ਨੇ। ਵੱਡੀ ਵੱਡੀ ਗੱਲਾਂ ਗੱਲਾਂ ਵੱਡੇ ਵੱਡੇ ਦਾਅਵੇ ਤੇ ਵੱਡੇ ਵੱਡੇ ਵਾਅਦਿਆਂ ਤੋਂ ਸਿਵਾ ਪੰਜਾਬ ਨੂੰ ਕਰਜ਼ਾਈ ਬਣਾਇਆ ਗਿਆ। ਪੰਜ ਸਾਲ ਕਾਂਗਰਸ ਨੇ ਇੱਕ ਲੱਖ ਕਰੋੜ ਦਾ ਕਰਜ਼ਾ ਚਾੜਤਾ, ਲੇਕਿਨ ਇੱਕ ਲੱਖ ਕਰੋੜ ਦੇ ਨਾਲ ਪੰਜਾਬ ਦੇ ਕਿਹੜੇ ਕੋਨੇ 'ਚ ਉਹ ਕਿਹੜੀ ਵੱਡੀ ਚੀਜ਼ ਬਣੀ ਹੈ ਜਾਂ ਕਿਸ ਵਰਗ ਨੂੰ ਕਿਹੜੀ ਸਹੂਲਤ ਮਿਲੀ ਹੈ? ਹਕੀਕਤ ਹੈ ਕਿ ਲੁੱਟ ਕੇ ਇੱਕ ਲੱਖ ਕਰੋੜ ਕਾਂਗਰਸ ਖਾ ਗਈ ਤੇ ਇਸ ਨਿਕੰਮੀ ਸਰਕਾਰ ਨੇ ਬਦਲਾਵ ਦੀ ਵੱਡਾ ਵੱਡੀਆਂ ਗੱਲਾਂ ਕਰਕੇ, ਗਾਰੰਟੀਆਂ ਦੇ ਕੇ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ ਵਿੱਚ ਪਹੁੰਚਾਉਣਗੇ, ਹਰ ਬੇਰੋਜ਼ਗਾਰ ਨੂੰ ਨੌਕਰੀ ਕੀ, ਵਿਦੇਸ਼ 'ਚ ਬੈਠੇ ਬੱਚੇ ਇਹ ਗੋਰੇ ਆ ਕੇ ਪੰਜਾਬ 'ਚ ਕੰਮ ਕਰਨਗੇ, ਵੱਡੀ ਵੱਡੀ ਗਾਰੰਟੀਆਂ ਕਰਨ ਦੇ ਬਾਵਜੂਦ ਇਹਨਾਂ ਨੇ ਕਹਿੰਦੇ ਸੀ ਅਸੀਂ ਪੈਸੇ ਨਸ਼ਾ ਤਾਂ ਖਤਮ ਕਰਾਂਗੇ, ਲੇਕਿਨ ਕਰਪਸ਼ਨ ਖਤਮ ਕਰਕੇ ਪੈਂਤੀ ਹਜ਼ਾਰ ਕਰੋੜ ਸਾਲ ਦਾ ਕਮਾਵਾਂਗੇ। ਇੱਕ ਸਾਲ ਨਿਕਲ ਗਿਆ, ਪੈਂਤੀ ਹਜ਼ਾਰ ਕਰੋੜ ਦਾ ਕੀ ਕਮਾਣਾ, ਨਸ਼ਾ ਤਾਂ ਕੀ ਖਤਮ ਕਰਨਾ, ਚਾਲੀ ਹਜ਼ਾਰ ਕਰੋੜ ਦਾ ਕਰਜ਼ਾ ਚਾੜਤਾ ਹੈ ਪੰਜਾਬ ਦੇ ਉੱਤੇ ਸਾਲ ਭਰ 'ਚ ਇਸ ਆਮ ਆਦਮੀ ਦੀ ਝੂਠੀ ਸਰਕਾਰ ਨੇ। ਸੋ ਬਜਟ ਜਿਹੜਾ ਹੋਊਗਾ, ਜਿਵੇਂ ਮੈਂ ਕਿਹਾ, ਇੱਕ ਭੰਡ ਅਗਵਾਈ ਕਰ ਰਿਹਾ ਹੈਗਾ, ਮਾਫ ਕਰਨਾ, ਸਾਡੇ ਸੂਬੇ ਦੀ ਗੱਲਾਂ ਮਾਰਨਗੇ, ਵੱਡੀਆਂ ਵੱਡੀਆਂ ਗਰੰਟੀਆਂ ਗੱਲਾਂ ਕਰਕੇ। ਅੱਜ ਪੰਜਾਬ ਦੀ ਇਕਨੋਮੀ ਦਾ ਬੁਰਾ ਹਾਲ ਹੈ, ਇੰਡਸਟਰੀ ਦਾ ਬੁਰਾ ਹਾਲ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਹਰ ਪੱਖੋਂ ਪੰਜਾਬ ਦਾ ਬੁਰਾ ਹਾਲ।
Bureau report, live Tej channel, Patiala.